ਸਬਰ ਕਾ ਫਲ ਮੀਠਾ ਹੋਤਾ ਹੈ। ਇਸ ਵੀਡੀਓ ਦੇ ਨਾ ਆਖੀਰ 'ਚ ਇਸ ਜਗ੍ਹਾ ਸਬਜ਼ੀਆਂ ਲਗਾਈਆਂ ਹੋਈਆਂ, ਉਹ ਜ਼ਰੂਰ ਦਿਖਾਵਾਂਗਾ, ਉਹ ਜ਼ਰੂਰ ਦੇਖਿਓ। ਜੋ ਸਵਾਦ ਹੈ ਬੋਲਣ ਦਾ ਪੰਜਾਬੀ ਦਾ, ਉਹ ਹਿੰਦੀ 'ਚ ਨਹੀਂ ਆਇਆ। ਤੇ ਆਹ ਲੱਗੇ ਹੋ ਹੈਗੇ ਚੱਪਣ ਕੱਦੂ, ਫੁੱਲ ਖਿੜੇ ਹੋ ਆ ਤੇ ਕੁਛ ਛੋਟੇ ਛੋਟੇ ਚੱਪਣ ਕੱਦੂ ਵੀ ਲੱਗੇ ਹੋ। ਬੂਟੇ ਵੀ ਪੱਚੀ ਤੀਹ ਤਾਂ ਹੈਗੇ ਆ। ਇੱਧਰ ਵੀ ਭਿੰਡੀਆਂ ਦੇ ਲਾਏਗਾ, ਖੀਰਿਆਂ ਦੀਆਂ ਬੇਲਾਂ ਤੇ ਆਹ ਕਰੇਲਿਆਂ ਦੀ ਬੇਲ ਆ ਜਾ ਰਹੀ ਆ। ਈਕਣ ਕੀਕਣ ਕੀਕਣ ਕਿਸ ਤਰ੍ਹਾਂ ਨੂੰ ਕਹਿੰਦੇ ਆ, ਉਹ ਕਿਸ ਤਰ੍ਹਾਂ ਵੀ ਇੱਦਾਂ ਹੋ ਜਾਂਦਾ ਹੈ, ਕਿੰਜ, ਕਿਵੇਂ, ਕਿੱਦਾਂ, ਕੀਕਣ। ਜਿੱਦਾਂ ਧੁੰਨੀ ਹੈ, ਉਹਨੂੰ ਉਹ ਤੁੰਨੀ ਕਹਿਣਗੇ, ਭਾਜੀ ਨੂੰ ਪਾਜੀ। ਇੱਕ ਨੇ ਲਿਖਿਆ ਯਾਰ, ਕਹਿੰਦਾ ਤੂੰ ਚਾਹੇ ਜਿੰਨੀ ਮਰਜ਼ੀ ਵਧੀਆ ਵੀਡੀਓ ਬਣਾਈ ਹੈ, ਪਰ ਮੈਨੂੰ ਇੱਦਾਂ ਲੱਗਦਾ ਤੂੰ ਜਿੱਦਾਂ ਝੂਠ ਬੋਲਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਹੈਗੀ ਵੀ ਪੰਜਾਬੀ ਬੋਲੀ ਬਾਰੇ। ਚਲੋ ਇਹ ਥੋੜ੍ਹੀ ਜਿਹੀ ਹੀ ਅਲੱਗ ਹੋਏਗੀ। ਅਸਲ 'ਚ ਨਾ ਪਿੱਛੇ ਜਿਹੇ ਵੀਡੀਓ ਇੱਕ ਦੋ ਪਾਈਆਂ ਸੀਗੀਆਂ ਅਤੇ ਉਹਨਾਂ ਵੀਡੀਓ ਦੇ ਸੰਬੰਧ ਦੇ ਵਿੱਚ ਨਾ ਇੱਕ ਦੋ ਟਿੱਪਣੀਆਂ ਆਈਆਂ ਸੀਗੀਆਂ। ਚਲੋ ਬਹੁਤ ਸੋਹਣੀਆਂ ਟਿੱਪਣੀਆਂ, ਮੈਂ ਸਵਾਗਤ ਕਰਦਾ ਟਿੱਪਣੀਆਂ ਦਾ, ਹਮੇਸ਼ਾ ਸਵਾਗਤ ਕਰਦਾ ਹੁੰਦਾ। ਉਹਨੇ ਇੱਕ ਦੇ ਵਿੱਚ ਤਾਂ ਕਿਹਾ ਸੀਗਾ ਵੀ ਆਪਣਾ ਪੰਜਾਬੀ ਦਾ ਉਚਾਰਨ ਸੁਧਾਰ ਕਰੋ ਉਚਾਰਨ 'ਚ। ਚਲੋ ਇਹਦੇ ਬਾਰੇ ਮੈਂ ਬਾਅਦ 'ਚ ਗੱਲ ਕਰਦਾ। ਅਤੇ ਦੂਜੀ ਇੱਕ ਟਿੱਪਣੀ ਸੀ ਵੀ ਉਰਦੂ ਦਾ ਤਲੱਫੁਜ਼ ਤੁਹਾਡਾ ਸਹੀ ਨਹੀਂ ਹੈਗਾ। ਤਲੱਫੁਜ਼ ਹੁੰਦਾ ਉਚਾਰਨ ਹੀ ਹੁੰਦਾ ਇਹਦਾ ਮਤਲਬ ਵੀ। ਦਰਅਸਲ ਗੱਲ ਇੱਦਾਂ ਹੈ, ਮੈਂ ਨਾ ਇੱਕ ਗਜ਼ਲ ਬੋਲੀ ਸੀ ਬਹਾਦਰ ਸ਼ਾਹ ਜ਼ਫਰ ਦੀ ਵੀਡੀਓ 'ਚ, ਉਹਦੇ ਕਰਕੇ ਹੀ ਮੈਨੂੰ ਇਹ ਕਮੈਂਟ ਕਮੈਂਟ ਆਇਆ ਸੀ, ਟਿੱਪਣੀ ਆਈ ਸੀ। ਦਰਅਸਲ ਇੱਦਾਂ ਹੈ ਵੀ ਜਿਹੜੀ ਮੇਰੀ ਬੋਲੀ ਹੈਗੀ ਪੰਜਾਬੀ ਦੁਆਬੀ, ਅਤੇ ਉਹਦੀ ਉਪ ਬੋਲੀ ਹੈਗੀ ਦੁਆਬੀ, ਅਤੇ ਮੇਰਾ ਉਚਾਰਨ ਉਰਦੂ ਲਈ ਇੰਨਾ ਵਧੀਆ ਨਹੀਂ ਹੋਵੇਗਾ, ਕਿਉਂਕਿ ਪੰਜਾਬੀ ਅਤੇ ਉਰਦੂ 'ਚ ਫਰਕ ਹੈ। ਕੁਛ ਬੋ ਕੁਛ ਲਫ਼ਜ਼ ਤਾਂ ਪੰਜਾਬੀ ਨੇ ਉਰਦੂ ਦੇ ਜਜ਼ਬ ਕੀਤੇ ਹੋਏ ਆਪਣੀ ਬੋਲੀ 'ਚ, ਪਰ ਕੁਛ ਇਹੋ ਜਿਹੇ ਲਫ਼ਜ਼ ਹੈ ਜਿਹੜੇ ਸਾਡੇ ਲਈ ਬੋਲਣੇ ਮੁਸ਼ਕਿਲ ਹੈ, ਕਿਉਂਕਿ ਉਰਦੂ ਜ਼ਿਆਦਾਤਰ ਫਾਰਸੀ ਅਤੇ ਹਿੰਦੀ ਦਾ ਮਿਲਗੋਭਾ ਹੈ, ਫਾਰਸੀ ਅਤੇ ਹਿੰਦੀ ਦਾ, ਅਤੇ ਸਾਡੀ ਪੰਜਾਬੀ ਬੋਲੀ ਹੈ, ਇਸ ਲਈ ਕਾਫੀ ਮੁਸ਼ਕਿਲ ਹੋ ਜਾਂਦਾ ਸਾਡੇ ਲਈ, ਔਖਾ ਹੋ ਜਾਂਦਾ ਉਰਦੂ ਨੂੰ ਬਿਲਕੁਲ ਉਰਦੂ ਦੀ ਤਰ੍ਹਾਂ ਹੀ ਬੋਲਣਾ, ਕਿਉਂਕਿ ਸਾਡੀ ਇਹੋ ਰੋਜ਼ ਦੀ ਬੋਲਣ ਵਾਲੀ ਬੋਲੀ ਨਹੀਂ ਹੈਗੀ। ਸੋ ਮੇਰਾ ਨਾਮ ਹੈਗਾ Babbu Panesar ਅਤੇ ਮੇਰੇ ਚੈਨਲ ਦਾ ਨਾਮ ਪਨੇਸਰ ਹੈ।
ਅਤੇ ਇੱਦਾਂ ਦੇ ਕੁਛ ਵਿਸ਼ਿਆਂ 'ਤੇ ਮੈਂ ਹਲਕੇ ਫੁਲਕੇ ਕਹਿ ਲਓ ਵੀਡੀਓ ਬਣਾਉਂਦਾ ਰਹਿੰਦਾ ਹਾਂ। ਅੱਜ ਮੈਂ ਮਾਈਕ ਨਹੀਂ ਲਗਾਇਆ, ਅੱਜ ਮੈਂ ਆਲੇ ਦੁਆਲੇ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਵੀ ਵਿੱਚ ਰਿਕਾਰਡ ਕਰਨਾ ਚਾਹੁੰਦਾ ਹਾਂ, ਤਾਂ ਕਿ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ। ਆ ਕੋਇਲ ਬੋਲ ਰਹੀ ਹੈ, ਸੁਣਦੀ ਹੋਣੀ ਤੁਹਾਨੂੰ। ਇਸ ਵੀਡੀਓ ਦੇ ਨਾ ਆਖੀਰ 'ਚ ਮੈਂ ਤੁਹਾਨੂੰ ਆਪਣੇ ਆਹ ਜਿੱਥੇ ਆਲੇ ਦੁਆਲੇ ਜਿੱਥੇ ਮੈਂ ਬੈਠਾ ਹਾਂ, ਇਸ ਜਗ੍ਹਾ ਸਬਜ਼ੀਆਂ ਲਗਾਈਆਂ ਹੋਈਆਂ ਅਤੇ ਘਰ ਦੇ ਨਾਲ ਹੀ, ਅਤੇ ਉਹ ਜ਼ਰੂਰ ਦਿਖਾਵਾਂਗਾ, ਉਹ ਜ਼ਰੂਰ ਦੇਖਿਓ। ਥੋੜ੍ਹਾ ਜਿਹਾ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਗੱਲ ਕਰਦੇ ਹਾਂ ਹੁਣ ਵੀਡੀਓ ਬਾਰੇ। ਮੈਂ ਪਹਿਲਾਂ ਤੁਹਾਨੂੰ ਦੱਸਾਂ ਵੀ ਮੈਂ ਜਦੋਂ ਨਾ ਇਹ ਚੈਨਲ ਸਟਾਰਟ ਕੀਤਾ ਸੀਗਾ ਅੱਜ ਤੋਂ ਚਾਰ ਕੁ ਸਾਲ ਪਹਿਲਾਂ, ਮੈਂ ਦੋ ਚੈਨਲ ਸਟਾਰਟ ਕੀਤੇ ਸੀਗੇ, ਇੱਕ ਕੁਕਿੰਗ ਵਾਲਾ, ਇੱਕ ਜਿਹੜਾ ਆਹ Panesar ਚੱਲ ਰਿਹਾ ਹੈ। ਕੁਕਿੰਗ ਵਾਲੇ ਦਾ ਜਿਹੜਾ ਲਿੰਕ ਹੁੰਦਾ ਹੈ ਉਹ ਮੈਂ ਕਮੈਂਟ ਬਾਕਸ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਨਾ ਪੋਸਟ ਕਰ ਦਾਂਗਾ, ਉੱਥੋਂ ਤੁਸੀਂ ਉਹ ਲਿੰਕ ਲੈ ਸਕਦੇ ਆ। ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਇਹ ਦੋਨੋਂ ਚੈਨਲ ਹਿੰਦੀ 'ਚ ਬਣਾਓ, ਮਤਲਬ ਆਪਣੀ ਜਿਹੜੀ ਬੋਲੀ ਹੈ, ਭਾਸ਼ਾ ਹੈ, ਉਹ ਹਿੰਦੀ ਰੱਖੋ ਤਾਂ ਵਿਊ ਜ਼ਿਆਦਾ ਆਉਣਗੇ। ਸੋ ਫਸਟ ਟਾਈਮ ਜਿੱਦਾਂ ਹਜੇ ਸ਼ੁਰੂ ਕੀਤਾ ਸੀ, ਮੈਂ ਕਿਹਾ ਚਲੋ ਹਿੰਦੀ ਕਰ ਲੈਂਦੇ, ਹਿੰਦੀ ਵੀ ਕੋਈ ਐਡੀ ਔਖੀ ਨਹੀਂ ਹੈਗੀ ਬੋਲਣੀ, ਅਤੇ ਕਿਉਂਕਿ ਬੋਲ ਲੈਂਦੇ ਹਾਂ ਸਾਰੇ ਜਣੇ ਅਸੀਂ। ਅਤੇ ਮੈਂ ਪੰਜ ਚਾਰ ਕੁ ਵੀਡੀਓ ਹਿੰਦੀ 'ਚ ਪਾਏ ਸੀਗੇ, ਚਲੋ ਵਿਊ ਵੀ ਆਉਣੇ ਸ਼ੁਰੂ ਹੋ ਗਏ। ਪਰ ਪਰ ਮੈਨੂੰ ਨਾ ਉਹ ਫੀਲਿੰਗ, ਉਹ ਮੇਰੇ ਜੋ ਸਵਾਦ ਹੈ ਬੋਲਣ ਦਾ ਪੰਜਾਬੀ ਦਾ, ਉਹ ਹਿੰਦੀ 'ਚ ਨਹੀਂ ਆਇਆ। ਜੋ ਮੈਂ ਕਹਿਣਾ ਚਾਹੁੰਦਾ ਸੀਗਾ ਉਹ ਮੈਂ ਹਿੰਦੀ 'ਚ ਮੈਨੂੰ ਨਾ ਨਕਲੀ ਜਿਹਾ ਲੱਗਣ ਲੱਗ ਪਿਆ। ਮੈਨੂੰ ਇੱਕ ਦੋ ਵਿਊਅਰਸ ਨੇ ਲਿਖ ਕੇ ਵੀ ਭੇਜਿਆ ਸੀਗਾ ਵੀ ਇੱਕ ਨੇ ਇੱਕ ਨੇ ਤਾਂ ਲਿਖਿਆ, ਭਾਅ ਜੀ ਤੁਸੀਂ ਪੰਜਾਬੀ 'ਚ ਬੋਲੋ, ਆਹ ਥੋੜ੍ਹਾ ਨਕਲੀਪਣ ਜਿਹਾ ਲੱਗ ਰਿਹਾ ਹੈ। ਇੱਕ ਨੇ ਲਿਖਿਆ, ਯਾਰ ਕਹਿੰਦਾ ਤੂੰ ਚਾਹੇ ਜਿੰਨੀ ਮਰਜ਼ੀ ਵਧੀਆ ਵੀਡੀਓ ਬਣਾਈ ਹੈ, ਪਰ ਮੈਨੂੰ ਇੱਦਾਂ ਲੱਗਦਾ ਤੂੰ ਜਿੱਦਾਂ ਝੂਠ ਬੋਲਦਾ ਹੁੰਦਾ, ਮਤਲਬ ਹਿੰਦੀ ਦੇ ਵਿੱਚ ਕਹਿੰਦਾ ਇੱਦਾਂ ਲੱਗ ਰਿਹਾ ਹੈ। ਅਤੇ ਫਿਰ ਮੈਂ ਯਾਰ ਕਿਹੜੇ ਮੈਂ ਕਿਹਾ ਪੰਗੇ 'ਚ ਫਸ ਗਿਆ। ਇੱਕ ਤਾਂ ਜਿਹੜੀ ਆਪਣੀ ਮਾਂ ਬੋਲੀ ਹੈ ਉਹਦੇ 'ਚ ਤਾਂ ਗੱਲਾਂ ਬਹੁਤ ਵਧੀਆ ਫੁਰਦੀਆਂ ਰਹਿੰਦੀਆਂ ਹੈ, ਆਪਸ 'ਚ ਬੰਦਾ ਗੱਲ ਬਣਾਉਂਦਾ ਰਹਿੰਦਾ ਹੈ। ਹਿੰਦੀ ਦੇ ਵਿੱਚ ਥੋੜ੍ਹੀ ਰੁਕ ਰੁਕ ਕੇ ਕਰਨਾ ਪੈਂਦਾ ਹੈ ਅਤੇ ਕਿਤੇ ਕੋਈ ਲਫ਼ਜ਼ ਫਸੇ ਨਾ ਜਾਵੇ, ਕੋਈ ਸਪੈਲਿੰਗ ਨਾ ਫਸ ਜਾਵੇ। ਸੋ ਮੈਂ ਫਿਰ ਬਾਅਦ 'ਚ ਪੰਜਾਬੀ 'ਚ ਕਰਤਾ। ਉਹ ਚਾਰ ਪੰਜ ਵੀਡੀਓ ਇਹਨਾਂ 'ਚ ਇੱਕ ਅੱਧੀ ਹੋਏਗੀ, ਬਾਕੀ ਮੈਂ ਤਾਂ ਥੋੜ੍ਹੀਆਂ ਪ੍ਰਾਈਵੇਟ ਕਰਤੀਆਂ ਵੀਡੀਓ। ਅਤੇ ਹੁਣ ਪੰਜਾਬੀ 'ਚ ਹੀ ਆ। ਮੈਂ ਕਿਹਾ ਵਿਊ ਆਉਣ ਚਾਹੇ ਨਾ ਆਉਣ, ਮੈਨੂੰ ਕੋਈ ਫਰਕ ਨਹੀਂ ਹੈਗਾ, ਮੈਂ ਆਪਣੀ ਗੱਲ ਕਰਨੀ ਹੈ, ਮੇਰਾ ਮਨ ਨੂੰ ਸਕੂਨ ਮਿਲਦਾ ਗੱਲ ਕਰਕੇ।
ਛੱਡੋ ਪਰੇ, ਪੰਜਾਬੀ 'ਚ ਹੈ ਹੁਣ ਚੈਨਲ, ਜ਼ਿਆਦੇ ਪੰਜਾਬੀ 'ਚ ਹੈ। ਮਤਲਬ ਡੇਢ ਦੋ ਕੁ ਮਹੀਨੇ ਹਿੰਦੀ ਬੋਲੀ ਸੀ। ਮੈਂ ਇੱਦਾਂ ਨਹੀਂ ਕਹਿੰਦਾ ਹਿੰਦੀ ਮਾੜੀ ਹੈ, ਪਰ ਹਿੰਦੀ ਜਿਹੜਾ ਜਿਹਦੀ ਮਾਂ ਬੋਲੀ ਹੈ ਉਹਦੇ ਲਈ ਬੋਲਣਾ ਅੱਛਾ ਹੈ, ਸੌਖਾ ਹੈ। ਸਾਡੇ ਲਈ ਹਿੰਦੀ ਜਾਂ ਉਰਦੂ ਥੋੜ੍ਹਾ ਜਿਹਾ ਰੁਕ ਰੁਕ ਕੇ ਬੋਲਣੀ ਪੈਂਦੀ ਹੈ। ਹੁਣ ਆਉਂਦੇ ਹਾਂ ਦੂਜੀ ਟਿੱਪਣੀ 'ਤੇ, ਜਿੱਥੇ ਕਿਹਾ ਸੀ ਪੰਜਾਬੀ ਦਾ ਤੁਹਾਡਾ ਉਚਾਰਨ ਸਹੀ ਨਹੀਂ ਹੈਗਾ। ਦੇਖੋ, ਜਿਹੜੀ ਪੰਜਾਬੀ ਕਿਤਾਬਾਂ 'ਚ ਜਾਂ ਅਖਬਾਰਾਂ 'ਚ ਜਾਂ ਖਬਰਾਂ 'ਚ ਲਿਖੀ ਜਾਂਦੀ ਹੈ, ਉਹ ਉਹਨੂੰ ਕਹਿੰਦੇ ਹੈਗੇ ਕੇਂਦਰੀ ਪੰਜਾਬੀ, ਮਤਲਬ ਇਸ ਤਰ੍ਹਾਂ ਹੈ। ਅਤੇ ਉਹ ਤਾਂ ਮੇਰੇ ਲਈ ਐਵੇਂ ਤੁਹਾਨੂੰ ਦੱਸ ਦੇਵਾਂ, ਉਹ ਵੀ ਮੇਰੇ ਲਈ ਬੋਲਣੀ ਔਖੀ ਹੈ। ਉਹ ਵੀ ਮੈਂ ਜੇ ਬੋਲਾਂਗਾ ਮੇਰੇ ਮੂੰਹੋਂ ਬਣਾਉਟੀ ਲੱਗਣੀ ਹੈ। ਮੈਂ ਦੁਆਬੇ ਦਾ ਰਹਿਣ ਵਾਲਾ ਹਾਂ, ਜਿੱਦਾਂ ਆਮ ਅਸੀਂ ਬੋਲਦੇ ਹਾਂ ਆਮ ਬੋਲ ਚਾਲ 'ਚ, ਮੈਂ ਉਸੇ ਬੋਲ ਚਾਲ 'ਚ ਵੀਡੀਓ ਬਣਾਉਂਦਾ ਹੁੰਦਾ ਹਾਂ। ਕੋਈ ਮੈਂ ਆਪਣੇ ਕੋਲੋਂ ਇੱਦਾਂ ਲਫ਼ਜ਼ ਮੇਰੇ ਸ਼ਬਦ ਜਿਹੜੇ ਆ ਲਾਉਣੇ ਮੁਸ਼ਕਲ ਹੋ ਜਾਂਦੇ ਆ ਜਿੱਦਾਂ ਬੋਲਦੇ ਆ। ਦੇਖੋ, ਮੈਂ ਨਾ ਦਸਵੀਂ ਤੱਕ ਪੰਜਾਬੀ ਪੜ੍ਹੀ ਹੈ, ਉਹ ਤੋਂ ਬਾਅਦ ਨਾ ਤਾਂ ਮੈਂ ਪਲੱਸ ਵਨ ਪਲੱਸ ਟੂ ਜਾਂ ਹੋਰ ਅੱਗੇ ਪੰਜਾਬੀ ਦੇ ਵਿੱਚ ਕੋਈ ਵਿਸ਼ਾ, ਕਿਉਂਕਿ ਮੈਂ ਅੱਗੇ ਪੜ੍ਹਿਆ ਨਹੀਂ ਹੈਗਾ। ਮੈਂ ਡਿਪਲੋਮਾ ਹੀ ਕੀਤਾ ਸੀਗਾ ਮਕੈਨੀਕਲ ਇੰਜੀਨੀਅਰਿੰਗ ਦਾ, ਅਤੇ ਪੰਜਾਬੀ ਉੱਥੇ ਤੋਂ ਬਾਅਦ 'ਚ ਹੁੰਦੀ ਨਹੀਂ ਹੈਗੀ ਇੰਜੀਨੀਅਰਿੰਗ 'ਚ, ਅਤੇ ਉਹ ਪੰਜਾਬੀ ਸਾਹਿਤ ਵੀ ਮੈਂ ਇੰਨਾ ਕੋਈ ਪੜ੍ਹਿਆ ਨਹੀਂ ਹੈਗਾ। ਇਸ ਕਰਕੇ ਮੈਨੂੰ ਥੋੜ੍ਹਾ ਮੁਸ਼ਕਲ ਹੋ ਜਾਂਦਾ। ਮੈਂ ਜਿਹੜੀ ਬੋਲੀ ਬੋਲਦੇ ਆਮ, ਮੈਂ ਉਹੀ ਬੋਲਦਾ ਹੁੰਦਾ ਹੈ। ਪੰਜਾਬੀ ਦੇ ਵੀ ਕਈ ਲਹਿਜੇ ਹੈ ਅਤੇ ਹਰੇਕ ਲਹਿਜੇ ਦਾ ਬੋਲਣ ਦਾ ਢੰਗ ਵੀ ਅਲੱਗ ਹੈ। ਮੈਂ ਨਾ ਇੱਕ ਕੇਂਦਰੀ ਪੰਜਾਬੀ ਜਿਹੜੀ ਅਖਬਾਰਾਂ ਵਾਲੀ ਤੁਹਾਨੂੰ ਪੰਜਾਬੀ ਕਿਹਾ ਹੈ, ਉਹਦੇ ਵਿੱਚ ਇੱਕ ਲਾਈਨ ਬੋਲੂੰਗਾ ਅਤੇ ਉਹਨੂੰ ਤੁਹਾਨੂੰ ਹੋਰ ਲਹਿਜਿਆਂ 'ਚ ਉਹਦਾ ਦੱਸੂੰਗਾ ਵੀ ਉਹ 'ਚ ਕਿੱਦਾਂ ਬੋਲਦੇ ਹੈ। ਉਹ ਲਾਈਨ ਹੈਗੀ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੇ ਨਾਲ ਹੋ ਸਕਦਾ ਹੈ। ਇਹਨੂੰ ਦੁਆਬੀ 'ਚ ਕਿੱਦਾਂ ਕਹਿੰਦੇ ਆ, ਜਿਹੜੀ ਮੈਂ ਬੋਲਦਾ ਹਾਂ, ਵੀ ਇੱਦਾਂ ਕਿੱਦਾਂ ਤੁਹਾਡੇ ਨਾਲ ਹੋ ਸਕਦਾ ਹੈ। ਅਤੇ ਹੁਣ ਇੱਥੇ ਜਿਹੜਾ ਤੁਹਾਡਾ ਹੈ, ਅਸੀਂ ਤੁਹਾਡਾ ਕਹਿੰਦੇ, ਉੱਥੇ ਤੁਹਾਡਾ ਕਹਿ ਦਿੰਦੇ ਆ। ਕਈ ਜਗ੍ਹਾ ਇਹ ਤੁਹਾਡਾ ਕਹਿ ਦਿੰਦੇ ਆ, ਕਈ ਜਗ੍ਹਾ ਤੁਹਾਡਾ ਜਾਂ ਸੋਡਾ, ਤੁਹਾਂ ਦਾ, ਮਤਲਬ ਬਦਲ ਜਾਂਦਾ। ਜਿੱਦਾਂ ਹੁਣ ਇਸ ਤਰ੍ਹਾਂ ਕਿਸ ਤਰ੍ਹਾਂ ਹੈ, ਇਹਨੂੰ ਕਿੱਦਾਂ ਕਹਿੰਦੇ ਆ? ਇਸ ਤਰ੍ਹਾਂ ਨੂੰ ਕਈ ਕਈ ਲਹਿਜਿਆਂ 'ਚ ਕਹਿੰਦੇ ਇੰਝ, ਕਈ 'ਚ ਇਵੇਂ, ਕਈ 'ਚ ਇਉਂ, ਅਤੇ ਦੁਆਬੀ 'ਚ ਕਹਿ ਦਿੰਦੇ ਇੱਦਾਂ, ਅਤੇ ਕਈ ਜਗ੍ਹਾ ਕਹਿੰਦੇ ਇਤਰਾਂ, ਕਈ ਜਗ੍ਹਾ ਕਹਿੰਦੇ ਹੈਗੇ ਅਈਆਂ, ਇਹ ਇਹ pahari 'ਚ ਕਹਿੰਦੇ ਅਈਆਂ ਇਸ ਤਰ੍ਹਾਂ ਨੂੰ। ਮੇਰੇ ਖਿਆਲ ਪੁਆਧੀ 'ਚ ਕਹਿੰਦੇ ਹੈਗੇ ਈਕਣ। ਈਕਣ ਕੀਕਣ, ਕੀਕਣ ਕਿਸ ਤਰ੍ਹਾਂ ਨੂੰ ਕਹਿੰਦੇ ਆ? ਉਹ ਕਿਸ ਤਰ੍ਹਾਂ ਵੀ ਇੱਦਾਂ ਹੋ ਜਾਂਦਾ ਹੈ, ਕਿੰਝ, ਕਿਵੇਂ, ਕਿੱਦਾਂ, ਕੀਕਣ, ਮਤਲਬ ਜਿਹੜੇ ਲਹਿਜੇ ਹੁੰਦੇ ਆ ਨਾ ਅਲੱਗ-ਅਲੱਗ, ਉਹਨਾਂ 'ਚ ਕੁਛ ਚੀਜ਼ਾਂ ਅਲੱਗ ਹੁੰਦੀਆਂ ਹੈ। ਬਾਕੀ ਤਾਂ ਚਲੋ ਬੇਸ ਤਾਂ ਪੰਜਾਬੀ ਹੈਗਾ ਹੀ ਹੈ, ਆਧਾਰ ਪੰਜਾਬੀ ਹੈ, ਪਰ ਥੋੜ੍ਹਾ ਥੋੜ੍ਹਾ ਅਲੱਗ ਹੁੰਦੀਆਂ ਹੈ, ਜ਼ਿਆਦਾ ਨਹੀਂ, ਥੋੜ੍ਹੇ ਥੋੜ੍ਹੇ ਅਲੱਗ ਹੁੰਦੇ ਹੈ। ਇੱਕ ਮਿਸਾਲ ਮੈਂ ਤੁਹਾਨੂੰ ਹੋਰ ਦਿੰਦਾ ਹੈ। ਕੇਂਦਰੀ ਪੰਜਾਬੀ 'ਚ ਕਹਿੰਦੇ ਹੈ, ਉਹ ਮੇਰੇ ਵੱਲ ਨੂੰ ਵੇਖ ਰਿਹਾ ਹੈ। ਅਤੇ ਇਹਨੂੰ ਦੁਆਬੀ 'ਚ ਬੋਲੀਏ ਤਾਂ ਉਹ ਮੇਰੇ ਵੱਲ ਨੂੰ ਦੇਖ ਰਿਹਾ ਹੈ। ਅਤੇ ਜੇ ਕਿਸੇ ਹੋਰ ਲਹਿਜੇ 'ਚ ਬੋਲੀਏ, ਉਹ ਕਹਿੰਦੇ ਉਹ ਮੇਰੇ ਕੰਨੀ ਝਾਕ ਰਿਹਾ ਹੈ। ਸੋ ਅਲੱਗ ਅਲੱਗ ਹੋ ਗਿਆ ਨਾ, ਵੱਲ ਨੂੰ, ਅੱਲ ਨੂੰ, ਮੇਰੇ ਵੱਲ ਨੂੰ, ਮੇਰੇ ਵੱਲ ਨੂੰ, ਮੇਰੇ ਮੇਰੇ ਕੰਨੀ, ਇੱਦਾਂ ਇੱਦਾਂ ਨਾ ਇਹ ਅਲੱਗ ਹੋ ਜਾਂਦਾ। ਹਜੇ ਹੋਰ ਲਹਿਜਿਆਂ ਦੇ ਵਿੱਚ ਪਤਾ ਨਹੀਂ ਕੀ ਕੀ ਹੋਏਗਾ। ਅਸੀਂ ਨਾ ਲਹਿਜਿਆਂ ਤੋਂ ਬੰਦੇ ਨੂੰ ਪਛਾਣ ਲੈਂਦੇ ਹਾਂ ਵੀ ਕਿਹੜੇ ਇਲਾਕੇ ਦਾ, ਮਾਲਵੇ ਦਾ ਹੈ, ਪੁਆਧ ਦਾ ਹੈ, ਜਾਂ ਇਹੋ ਇੱਧਰ ਦੁਆਬੇ ਦਾ ਹੈ, ਜਾਂ ਪਹਾੜ ਦਾ ਹੈ, ਜਾਂ ਜੰਮੂ ਵੱਲ ਦਾ ਹੈ। ਲਹਿਜੇ ਤੋਂ ਪਛਾਣ ਹੋ ਜਾਂਦੀ ਹੈ। ਜਦੋਂ ਕੋਈ ਬੰਦਾ ਨਾ ਪੰਜਾਬ ਤੋਂ ਬਾਹਰ ਦਾ ਆਉਂਦਾ ਹੈ, ਬੋਲਦਾ ਹੈ ਪੰਜਾਬੀ, ਤਾਂ ਉਹਦਾ ਬੋਲਣ ਦਾ ਢੰਗ ਅਲੱਗ ਹੁੰਦਾ। ਜਿੱਦਾਂ ਬਿਹਾਰੀ ਜਾਂ ਯੂਪੀ ਵਾਲੇ ਹੈ, ਇਹ ਪੰਜਾਬੀ ਬੋਲਦੇ ਹੈ ਤਾਂ ਇਹ ਪੂਰੀ ਇਹਨਾਂ ਦਾ ਅਲੱਗ ਹੀ ਢੰਗ ਹੁੰਦਾ। ਜਾਂ ਐਨ ਆਰ ਆਈ ਪੰਜਾਬੀ ਜਿਹੜੇ ਉੱਥੇ ਦੇ ਜੰਮਪਲ ਹੈ ਬਾਹਰ ਦੇ, ਜਦੋਂ ਉਹ ਪੰਜਾਬੀ ਬੋਲਦੇ ਆ, ਉਹ ਵੀ ਵੱਖਰੇ ਢੰਗ ਨਾਲ ਬੋਲਦੇ ਆ, ਉਹਨਾਂ ਦਾ ਵੀ ਲਹਿਜਾ ਅਲੱਗ ਹੋ ਜਾਂਦਾ ਹੈ। ਅਤੇ ਦੇਖੋ, ਜਿਹੜੀਆਂ ਪੰਜਾਬ ਪੰਜਾਬੀ 'ਚ ਧੁਨੀਆਂ ਬਹੁਤ ਹੈ, ਇਹ ਧੁਨੀਆਂ ਬੋਲਣੀਆਂ ਮੁਸ਼ਕਲ ਹੋ ਜਾਂਦੀਆਂ ਉਹਨਾਂ ਲਈ, ਕਿਉਂਕਿ ਉਹ ਜਿਸ ਜਿਸ ਜਗ੍ਹਾ ਜੰਮੇ ਪਲੇ ਹੈ ਉੱਥੇ ਦੀ ਬੋਲੀ ਦੇ ਵਿੱਚ ਇਹ ਧੁਨੀਆਂ ਨਹੀਂ ਹੁੰਦੀਆਂ। ਜਿਹੜਾ ਪੰਜਾਬੀ ਜਿਹਦੀ ਮਾਂ ਬੋਲੀ ਹੈ, ਉਹ ਹੀ ਤਰੀ ਸਹੀ ਤਰੀਕੇ ਨਾਲ ਬੋਲ ਸਕਦਾ ਹੈ। ਜਿੱਦਾਂ ਧੁੰਨੀ ਹੈ, ਉਹਨੂੰ ਤੁੰਨੀ ਕਹਿਣਗੇ, ਭਾਜੀ ਨੂੰ ਪਾਜੀ, ਘੁੱਗੀ ਨੂੰ ਘੁੱਗੀ, ਮਤਲਬ ਔਖਾ ਹੈ ਉਹਨਾਂ ਲਈ ਬੋਲਣਾ ਇਹੋ। ਇਸੇ ਤਰ੍ਹਾਂ ਮੈਂ ਕਹਿੰਦਾ ਵੀ ਮੇਰੇ ਲਈ ਦੂਜੀ ਬੋਲੀ ਦੇ ਦੀ ਦਾ ਲਹਿਜਾ ਜਾਂ ਬੋਲੀ ਪੂਰੇ ਤਰੀਕੇ ਨਾਲ ਮੇਰੇ ਲਈ ਔਖੀ ਹੈ ਬੋਲਣੀ। ਪੰਜਾਬੀ ਮੈਂ ਦੁਆਬੀ ਵਧੀਆ ਬੋਲ ਸਕਦਾ ਹਾਂ ਅਤੇ ਮੈਂ ਉਹਦੇ ਵਿੱਚ ਹੀ ਬੋਲ ਆਪਣੀ ਵੀਡੀਓ ਬਣਾਉਣਾ ਆ। ਇਹ ਤਾਂ ਹੁਣ ਹੋ ਗਈਆਂ ਬੋਲੀਆਂ ਬੋਲੀਆਂ ਵਾਲਾ ਹਿਸਾਬ ਕਿਤਾਬ। ਹੁਣ ਮੈਂ ਤੁਹਾਨੂੰ ਬੂਟੇ ਦਿਖਾ ਦੇਵਾਂ। ਇਹ ਤੁਸੀਂ ਕਹਿੰਦੇ ਹੋਣਾ ਯਾਰ ਕਿਹੜੇ ਚੱਕਰਾਂ 'ਚ ਪਾਏ ਆ, ਬੋਲੀਆਂ ਬੋਲੀਆਂ ਬੋਲੀ ਜਾਂਦਾ ਹੈ, ਬੋਰ ਕਰੀ ਜਾਂਦਾ ਹੈ। ਚਲੋ ਹੋ ਸਕਦਾ ਕੋਈ ਬੋਰ ਵੀ ਹੁੰਦਾ ਹੋਵੇਗਾ, ਚਲੋ ਛੱਡੋ। ਮੇਰਾ ਤਾਂ ਮੈਨੂੰ ਤਾਂ ਇਹ ਵਧੀਆ ਲੱਗਦਾ ਹੈ ਤਾਂ ਮੈਂ ਬਣਾਉਣਾ ਆ ਬੂਟੇ। ਮੈਂ ਤੁਹਾਨੂੰ ਇੱਧਰੋਂ ਸ਼ੁਰੂ ਕਰਦਾ ਹਾਂ। ਬੂ ਅਸਲ 'ਚ ਨਾ ਜਿਹੜੇ ਉਹ ਸਬਜ਼ੀਆਂ ਵਗੈਰਾ ਲਗਾਈਆਂ ਆ, ਇਹ ਅਸੀਂ ਆਪਣੇ ਜੋਗੀਆਂ ਹੀ ਲਗਾਈਆਂ ਆ, ਜ਼ਿਆਦਾ ਨਹੀਂ ਲਗਾਈਆਂ। ਕੁਝ ਬਹੁਤਾ ਲੰ ਲੰਬਾ ਚੌੜਾ ਜੇ ਕਰ ਦਈਏ ਤਾਂ ਸੰਭਾਲਣਾ ਵੀ ਔਖਾ ਹੋ ਜਾਂਦਾ। ਆ ਤੁਹਾਨੂੰ ਦਿਖਾਉਣਾ, ਆਹ ਦੇਖੋ, ਇਹ ਹੈਗਾ ਧਨੀਆ, ਚੌਲਾਈ, ਪਾਲਕ ਅਤੇ ਆਹ ਲੱਗੇ ਹੋਏ ਹੈਗੇ ਚੱਪਣ ਕੱਦੂ, ਫੁੱਲ ਖਿੜੇ ਹੋਏ ਆ ਅਤੇ ਕੁਛ ਛੋਟੇ ਛੋਟੇ ਚੱਪਣ ਕੱਦੂ ਵੀ ਲੱਗੇ ਹੋਏ ਆ, ਉਹ ਵੀ ਦਿਖਾ ਤੁਹਾਨੂੰ।
ਅਤੇ ਆਹ ਮਿਰਚਾਂ ਆ, ਕੈਮਰੇ ਦੇ ਵਿੱਚ ਹੋਰ ਤਰ੍ਹਾਂ ਦਿਖਦੀਆਂ ਹੋਣੀਆਂ, ਵੈਸੇ ਕਾਫੀ ਹੈ। ਅਤੇ ਆਹ ਸ਼ਿਮਲਾ ਮਿਰਚਾਂ ਹੈ, ਆਹ ਲੱਗੀ ਹੋਈ ਹੈ ਇੱਕ, ਆਹ ਛੋਟੀ ਜਿਹੀ ਲੱਗੀ ਹੋਈ ਹੈ, ਛੋਟੀ ਛੋਟੀਆਂ ਲੱਗੀਆਂ ਹੋਈਆਂ, ਫੁੱਲ ਵੀ ਖਿੜੇ ਹੋਏ ਆ। ਅਤੇ ਆਹ ਫੇਰ ਚੱਪਣ ਕੱਦੂ ਇੱਧਰ ਚਾਰ ਕੁ ਬੂਟੇ, ਆਹ ਭਿੰਡੀਆਂ ਦੇ ਬੂਟੇ ਆ, ਆਹ ਵੀ ਭਿੰਡੀਆਂ ਹੀ ਆ। ਇਹ ਬੂਟੇ ਹੋ ਗਏ ਆ ਬੜੇ, ਜਾਂ ਭਿੰਡੀਆਂ ਲੱਗਣੀਆਂ ਸ਼ੁਰੂ ਹੋਣੀਆਂ ਨਾ ਇਹਨਾਂ ਨੂੰ ਤਾਂ ਫਿਰ ਮੁੱਕਦੀਆਂ ਨਹੀਂ ਹੁੰਦੀਆਂ ਇੰਨੇ ਕੁ ਬੂਟਿਆਂ ਨਾਲ ਹੀ। ਬੂਟੇ ਵੀ ਪੱਚੀ ਤੀਹ ਤਾਂ ਹੈਗੇ ਆ ਇੱਧਰ ਵੀ ਭਿੰਡੀਆਂ ਦੇ ਲਾਏ ਹੋਏ। ਆਹ ਵੀ ਭਿੰਡੀਆਂ ਹੀ ਆ। ਆਹ ਟਮਾਟਰ ਲਗਾਏ ਹੋਏ ਆ, ਆਹ ਸਾਰੇ ਟਮਾਟਰ ਹੀ ਆ। ਆਹ ਅੱਗੇ ਆ ਗਏ ਬੈਂਗਣ, ਬੈਂਗਣ ਹੈ, ਆਹ ਵੀ ਚਾਰ ਕੁ ਬੂਟੇ ਬੈਂਗਣਾਂ ਦੇ। ਬੈਂਗਣਾਂ ਦੇ ਵੀ ਨਾ ਬੂਟੇ ਚਾਰ ਕੁ ਬਹੁਤ ਹੁੰਦੇ ਆ ਜੇ ਲੱਗਣ ਲੱਗ ਪੈਣ, ਕਿਉਂਕਿ ਰੋਜ਼ ਰੋਜ਼ ਬੈਂਗਣ ਵੀ ਨਹੀਂ ਖਾ ਹੁੰਦੇ ਆ। ਅਤੇ ਆਹ ਘੀਆ ਤੋਰੀ ਹੈ, ਅਤੇ ਆਹ ਹੈਗਾ ਖੀਰਿਆਂ ਦੀਆਂ ਬੇਲਾਂ, ਅਤੇ ਆਹ ਕਰੇਲਿਆਂ ਦੀ ਬੇਲ ਆ ਜਾ ਰਹੀ ਹੈ, ਧਾਗੇ ਬੰਨੇ ਹੋਏ ਆ ਇੱਦਾਂ, ਅਤੇ ਇਹ ਫਿਰ ਚੜ੍ਹਨਗੀਆਂ ਇੱਧਰ ਨੂੰ। ਆਹ ਮੂਹਰੇ ਜਿਹੜੀ ਆ ਜਾਲੀ ਜਿਹੀ ਲੱਗੀ ਹੋਈ ਹੈ ਫੈਂਸਿੰਗ ਦੀ, ਅਤੇ ਉਹਦੇ ਉਹਦੇ 'ਤੇ ਚੜ੍ਹਨਗੀਆਂ। ਅਤੇ ਆਹ ਹੈਗੀ ਫਲੀਆਂ ਦੀ ਬੇਲ, ਅਤੇ ਆਹ ਉਹੀ ਆ ਫਲੀਆਂ ਦੀਆਂ ਬੇਲਾਂ, ਇਹ ਚੜ੍ਹਾਈਆਂ ਆ ਉੱਤੇ। ਇੱਕ ਇੱਧਰ ਘੀਆ ਤੋਰੀਆਂ ਦੀਆਂ ਦੋ ਗਮਲਿਆਂ 'ਚ ਲਾ ਕੇ ਚੜ੍ਹਾਈਆਂ ਆ ਇੱਦਾਂ, ਕਿ ਇਹਦੇ ਉੱਤੇ ਚੜ੍ਹਨਗੀਆਂ ਤਾਂ ਤਾਂ ਸਾਰੀ ਇਹ ਭਰ ਜਾਣਾ ਆਹ ਸਾਰਾ। ਸਮਝ ਲਓ ਸਬਜ਼ੀ ਡੇਲੀ ਪੰਜ ਚਾਰ ਤਰ੍ਹਾਂ ਦੀਆਂ ਲਾਈਆਂ ਆ ਤਾਂ ਕਿ ਡੇਲੀ ਅਲੱਗ ਅਲੱਗ ਤਰ੍ਹਾਂ ਦੀਆਂ ਖਾਣ ਨੂੰ ਮਿਲ ਜਾਣ ਘਰ ਦੀਆਂ ਹੀ। ਆਹ ਵੀ ਲਾਈਆਂ ਹੋਈਆਂ ਉਹੀ ਬੇਲਾਂ, ਪਰਮਲਾਂ ਦੀ ਬੇਲ ਹੈ ਆਹ, ਇਹ ਵੀ ਬਰਸਾਤ ਦੇ ਟਾਈਮ ਹੁਣ ਥੋੜ੍ਹੇ ਮਹੀਨੇ ਕੁ ਤੱਕ ਲੱਗ ਜਾਣੇ ਆ। ਆਹ ਫਿਰ ਇੱਥੇ ਦੋ ਤਿੰਨ ਤਰ੍ਹਾਂ ਦੀਆਂ ਬੇਲਾਂ ਹੈ, ਵਿੱਚ ਕਰੇਲਿਆਂ ਦੀ ਹੈ ਜਾਂ ਹੋਰ ਹੈ, ਅਤੇ ਇਹੋ ਇਹ ਨਿੰਮ ਦੇ ਉੱਤੇ ਚੜ੍ਹਨੀ ਹੈ। ਇਹ ਤਿੰਨੇ ਹੀ ਬੇਲਾਂ। ਉਮੀਦ ਹੈ ਵੀ ਸਬਜ਼ੀ ਵਧੀਆ ਲੱਗੂਗੀ, ਮਿਰਚਾਂ ਵਗੈਰਾ ਜਾਂ ਭਿੰਡੀਆਂ ਹੋ ਗਈਆਂ, ਸ਼ਿਮਲਾ ਮਿਰਚ ਹੋ ਗਈ ਹੈ, ਚੱਪਣ ਕੱਦੂ ਹੋ ਗਿਆ, ਖੀਰੇ। ਆਹ ਅਮਰੂਦ ਹੈ, ਅਮਰੂਦਾਂ ਨੂੰ ਫੁੱਲ ਖਿੜੇ ਹੋਏ ਹੈ ਅਤੇ ਅਮਰੂਦ ਵਧੀਆ ਲੱਗ ਜਾਣੇ, ਬਹੁਤ ਵਧੀਆ ਅਮਰੂਦ ਲੱਗਦੇ ਇਹਨਾਂ ਨੂੰ, ਬਹੁਤ ਮੋਟੇ ਮੋਟੇ। ਅਤੇ ਕੁਛ ਨਿੰਬੂਆਂ ਦੇ ਬੂਟੇ ਵੀ ਲਾਏ ਹੋਏ ਹੈ। ਆਹ ਦੋ ਕੁ ਤਾਂ ਇੱਥੇ ਅਜੇ ਛੋਟੇ ਆ ਇਹਦੇ ਵਿੱਚ ਹੀ ਬੇਲਾਂ 'ਚ ਹੀ, ਕੁਛ ਉੱਧਰ ਬੜੇ ਬੜੇ ਆ ਉਹ ਲੱਗੇ ਹੋਏ ਆ, ਅਤੇ ਉਹਨਾਂ ਨੂੰ ਵੀ ਨਿੰਬੂ ਲੱਗੇ ਹੋਏ ਆ। ਅਤੇ ਨਿੰਬੂ ਹਜੇ ਛੋਟੇ ਆ, ਨਿੰਬੂ ਬੜੇ ਹੋ ਜਾਣੇ ਹੋਰ। ਆਹ ਮੌਸਮ ਹੁਣ ਅਪ੍ਰੈਲ ਲੰਘ ਗਈ, ਹੁਣ ਮਈ ਦੇ ਵਿੱਚ ਜੇ ਤੁਸੀਂ ਇਹਨਾਂ ਨੂੰ ਪਾਣੀ ਬਹੁਤ ਮੰਗਦੇ ਆ ਬੂਟੇ, ਪਾਣੀ ਦਿੰਦੇ ਰਹਿੰਦੇ ਰੋਜ਼ ਤਾਂ ਫਲ ਜ਼ਰੂਰ ਮਿਲੂਗਾ। ਸਬਰ ਕਾ ਫਲ ਮੀਠਾ ਹੋਤਾ ਹੈ, ਹਿੰਦੀ 'ਚ ਬੋਲ ਗਿਆ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਚਲੋ ਆਹੀ ਵੀਡੀਓ ਸੀ ਅਤੇ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੋਏਗੀ।
ਤੇ ਦੱਸਿਓ ਕਮੈਂਟਸ ਦੇ ਵਿੱਚ। ਅਗਲੀ ਵੀਡੀਓ ਮੈਂ ਪਾ ਰਿਹਾ ਹਾਂ, ਹੋ ਸਕਦਾ ਹੁਣੇ ਸ਼ੂਟ ਕਰ ਲਵਾਂ। ਮੈਂ ਜਾਣਾ ਕੰਮ 'ਤੇ, ਮੈਂ ਅਜੇ ਪਹਿਲਾਂ ਹੀ ਤਿਆਰ ਹੋ ਗਿਆ ਸੀ ਵੀਡੀਓ ਕਰਕੇ, ਕਿਉਂਕਿ ਮੇਰੇ ਤੋਂ ਬਣਦੀ ਨਹੀਂ ਸੀਗੀ ਅਸਲ ਦੇ ਵਿੱਚ। ਸਵੇਰੇ ਤਿਆਰ ਹੋ ਗਏ ਕੰਮ 'ਤੇ, ਹੁਣ ਮੇਰੇ ਕੋਲ ਟਾਈਮ ਹੋਇਆ, ਹਜੇ ਮੈਂ ਰੋਟੀ ਪਾਣੀ ਛਕਣਾ ਆ, ਫਿਰ ਮੈਂ ਵੀਡੀਓ ਬਣਾ ਦੇਣੀ, ਕਿਉਂਕਿ ਮੈਂ ਵੀਡੀਓ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਜੇ ਤੁਹਾਡੀ ਤਿਆਰੀ ਹੈਗੀ ਹੈ। ਉਹ ਵੀਡੀਓ ਹੈਗੀ ਹੈ ਅਲੱਗ ਹੀ ਹੈ। ਜਿੱਦਾਂ ਜਦ ਕੋਈ ਇਹ ਵੀਡੀਓ ਦਾ ਵੈਸੇ ਤੁਹਾਨੂੰ ਟੋਪਿਕ ਦੱਸ ਦਿੰਦਾ, ਜਦ ਕੋਈ ਨਵਾਂ ਬੰਦਾ ਆਪਣੇ ਨਵੇਂ ਵਿਚਾਰ ਲੈ ਕੇ ਆਉਂਦਾ ਹੈ ਤਾਂ ਉਸ ਦਾ ਵਿਰੋਧ ਕਰਦਾ ਹੈ ਸਮਾਜ, ਇਹ ਉਸ 'ਤੇ ਹੈ। ਅਤੇ ਫਿਰ ਇੱਕ ਅਗਲੀ ਵੀਡੀਓ ਉਸੇ 'ਤੇ ਹੋਣਗੀਆਂ, ਇੱਕ ਦੋ ਵੀਡੀਓ ਅਲੱਗ ਹੋਣਗੀਆਂ। ਆਹ ਵੀਡੀਓ ਤਾਂ ਵੈਸੇ ਹੀ ਸੀਗੀ। ਅਤੇ ਦੱਸਿਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਵੀਡੀਓ, ਅਤੇ ਮੈਨੂੰ ਵਧੀਆ ਲੱਗਦਾ ਹੈ, ਤੁਹਾਡੀਆਂ ਟਿੱਪਣੀਆਂ ਵੀ ਵਧੀਆ ਲੱਗਦੀਆਂ। ਜੇ ਕੋਈ ਮੇਰੇ 'ਚ ਕਮੀ ਹੁੰਦੀ ਹੈ ਤਾਂ Suggestion, ਜੇ ਟਿੱਪਣੀ ਕੀਤੀ ਹੈ ਨਾਲ ਉਹਦਾ ਹੱਲ ਜਾਂ Suggestion ਜ਼ਰੂਰ ਦਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ ਵੀ ਇਸ ਤਰ੍ਹਾਂ ਕਰੋ। ਜੇ ਮੈਂ ਕਰ ਸਕਦਾ ਤਾਂ ਮੈਂ ਜ਼ਰੂਰ ਕਰਦਾ ਹੁੰਦਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।